ਲਓ ਜੀ, ਹੁਣ ਸਾਡਾ ਤੀਸਰਾ ਵਲੌਗ ਸਟਾਰਟ ਹੋਣ ਲੱਗਾ ਤੇ ਪਹਿਲੇ ਵਲੌਗ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ ਤੇ ਅਸੀਂ ਹੁਣ ਮਨੀਕਰਨ ਸਾਹਿਬ ਗੁਰੂ ਘਰ ਤੋਂ, ਜਿੱਥੇ ਅਸੀਂ ਆਪਣਾ ਰੂਮ ਲਿਆ ਸੀ, ਉੱਥੇ ਤੁਰਨ ਲੱਗੇ ਹਾਂ। ਤੇ ਸਮਾਨ ਦਿਖਾਓ ਜੀ, ਪੈਕਿੰਗ ਆ ਪੂਰਾ ਓਕੇ ਆ ਗੱਲਬਾਤ?
ਹਾਂਜੀ ਹਾਂਜੀ, ਸਮਾਨ ਪੈਕਿੰਗ ਆ, ਸਾਰਾ ਪੈਕ ਕਰ ਲਿਆ ਜੀ, ਤਿਆਰੀ ਸ਼ਿਆਰੀ ਹੋ ਗਈ ਹੈ। ਤੇ ਜੇ ਕੋਈ ਗਲਤੀ ਹੁੰਦੀ ਤਾਂ ਮਾਫੀ ਦੇ ਦਿਓ ਜੀ, ਸੌਰੀ ਹੈ। ਜੇ ਕੋਈ ਵੀਡੀਓ 'ਚ ਕੁਝ ਗਲਤ ਬੋਲ ਹੁੰਦਾ ਹੈ ਤਾਂ ਮਾਫ ਕਰਿਓ।
ਹੁਣ ਅਸੀਂ ਰਾਹ ਦੇ ਵਿੱਚ ਥੋੜ੍ਹਾ ਬਹੁਤਾ ਜੋ ਕੁਝ ਹੋਇਆ ਦਿਖਾਵਾਂਗੇ।
ਦਿਖਾਵਾਂਗੇ ਜੀ।
ਹੁਣ ਵਾਪਸ ਜਾਂਦਿਆਂ ਦਾ ਬਣਾਵਾਂਗੇ।
ਪਿਆਰ ਦਿਓ ਜੀ, ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਿਓ ਜੀ।
ਹੁਣ ਵਾਪਸ ਜਾਂਦਿਆਂ ਦਾ ਤੁਹਾਨੂੰ ਦਿਖਾਵਾਂਗੇ, ਕਿਉਂਕਿ ਮੈਂ ਜਿੰਨੀ ਕੁ ਸਾਤੋਂ ਹੋਇਆ ਅਸੀਂ ਤੁਹਾਨੂੰ ਵਲੌਗ ਦਿਖਾਇਆ, ਤੁਸੀਂ ਦੇਖਿਓ, ਚੈੱਕ ਕਰ ਲਿਆ ਹੋਣਾ ਮੇਰੇ ਹਿਸਾਬ ਨਾਲ। ਤੇ ਜਿੰਨਾ ਕੁ ਹੋਇਆ ਅਸੀਂ ਦਿਖਾਇਆ ਤੁਹਾਨੂੰ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਬਾਕੀ ਤੁਰਦੇ ਆ ਹੁਣ, ਸਮਾਨ ਸਾਡਾ ਪੈਕ ਆ, ਬਸ ਤੁਰਨ ਲੱਗੇ ਆ। ਸਮਾਨ ਬੰਨ੍ਹ ਹੋ ਗਿਆ ਆ ਤੇ ਤਿਆਰੀ ਆ ਹੁਣ। ਐਨ ਬੈਗ ਬੂਗ ਕੱਸ ਲਏ ਆ ਕਿ ਨਹੀਂ ਪ੍ਰਧਾਨ ਜੀ?
ਹਾਂਜੀ ਹਾਂਜੀ, ਘਰ ਵੱਲ ਨੂੰ ਚਾਲੇ ਪਾਈਏ, ਜੇ ਸਾਨੂੰ ਹਨੇਰਾ ਹੋ ਗਿਆ ਤਾਂ ਅਨੰਦਪੁਰ ਸਾਹਿਬ ਰੁਕਾਂਗੇ।
ਵੈਸੇ ਰੁਕਣਾ ਹੀ ਆ ਸਾਡਾ, ਕਿਉਂਕਿ ਹਨੇਰਾ ਹੋ ਜਾਣਾ, 8 ਘੰਟੇ ਦਾ ਸਫ਼ਰ ਆ, 12 ਵੱਜ ਗਏ ਆ, ਰੁਕਣਾ ਹੀ ਪੈਣਾ।
ਚਲੋ ਜੀ, ਰਾਹ 'ਚ ਮਿਲਦੇ ਆ, ਨਾਲੇ ਵਿਊ ਦਿਖਾਵਾਂਗੇ ਤੁਹਾਨੂੰ ਜਾਂਦੇ ਜਾਂਦੇ। ਹੁਣ ਲੱਭੀ ਨਹੀਂ, ਹੁਣ ਸਾਨੂੰ ਰਾਹ 'ਚ ਲੱਭਾਂਗੇ, ਫਿਰ ਕਿੱਟ ਖੋਲ੍ਹਣੀ ਪੈਣੀ।
ਲੱਭ ਲਾਂਗੇ ਫੇਰ। ਹਾਂਜੀ, ਕਿੱਥੇ ਰੁਕੇ ਆ ਜੀ ਹੁਣ?
ਬਸ ਚਾਹ ਦਾ ਕੱਪ ਛਕਣ ਲੱਗੇ ਆ ਜੀ। ਚਾਹ ਦਾ ਕੱਪ ਛਕ ਕੇ ਫਿਰ ਤੁਰ ਪੈਣਾ ਜੀ ਆਪਾਂ ਅਨੰਦਪੁਰ ਸਾਹਿਬ।
ਇੱਧਰ ਵਿਊ ਬੜਾ ਵਧੀਆ, ਜਿੱਦਾਂ ਤੂੰ ਖੜ੍ਹਾ ਨਾ ਪਿੱਛੇ ਸਾਰਾ ਵਧੀਆ ਆਉਂਦਾ।
ਵਿਊ ਇੱਥੇ ਸਾਰਾ ਹੀ ਵਧੀਆ ਆ, ਘੁੰਮਣ ਫਿਰਨ ਨੂੰ ਬਹੁਤ ਵਧੀਆ ਜਗ੍ਹਾ ਆ ਇਹ।
ਆ ਦੇ।
ਆਓ ਸਾਰੇ ਦੇਖ ਕੇ ਜਾਓ।
ਦੇਖਣਾ ਚਾਹੀਦਾ ਵੈਸੇ, ਮੈਂ ਤਾਂ ਇਹੀ ਸਲਾਹ ਦਊਂਗਾ ਵੀ ਦੇਖੋ ਜ਼ਰੂਰ ਆ ਕੇ, ਕਿਉਂਕਿ ਅਸੀਂ ਤਾਂ ਤੁਹਾਨੂੰ ਵਲੌਗ ਰਾਹੀਂ ਦਿਖਾ ਸਕਦੇ ਹਾਂ, ਕੈਮਰੇ 'ਚ ਤਸਵੀਰਾਂ ਕੈਦ ਕਰ ਸਕਦੇ ਹਾਂ। ਬਾਕੀ ਦੇਖ ਤਾਂ ਜਿਹੜੇ ਅੱਖੀਂ ਚੀਜ਼ ਦੇਖਣੀ ਉਹ ਗੱਲ ਹੋਰ ਹੁੰਦੀ ਹੈ, ਜਿੱਦਾਂ ਆਪਾਂ ਅੱਖੀਂ ਚੀਜ਼ ਦੇਖਣੀ ਨਾ, ਉਹਦੀ ਗੱਲਬਾਤ ਹੋਰ ਹੁੰਦੀ ਆ। ਜੋ ਅਸੀਂ ਇੱਥੇ ਦੇਖ ਰਹੇ ਹਾਂ, ਤੁਸੀਂ ਵੀ ਜੇ ਕੋਈ ਚਾਹਵਾਨ ਆ ਘੁੰਮਣ ਦੇ ਤਾਂ ਜ਼ਰੂਰ ਦੇਖੋ ਆ ਕੇ, ਇਹੀ ਕਹਿਣਾ ਚਾਹੁੰਦੇ ਹਾਂ ਵੀ ਦੇਖਣਾ ਚਾਹੀਦਾ।
ਹਾਂਜੀ ਹਾਂਜੀ, ਜੋ ਮੁੰਡੇ ਨੇ ਕਿਹਾ ਵਧੀਆ ਹੈ।
ਹਾਂ, ਮਾਤਾ ਜੀ ਸਾਨੂੰ ਡੱਕ ਰਹੇ ਆ ਤੇ ਚਾਹ ਪੀਤੀ ਮਾਤਾ ਜੀ ਕੋਲ, ਬੜੀ ਵਧੀਆ ਚਾਹ ਆ।
ਬਹੁਤ ਵਧੀਆ ਚਾਹ ਬਣਾਈ ਮਾਤਾ ਜੀ ਨੇ, ਬਾਕੀ ਮਾਤਾ ਜੀ ਦੱਸੂਗੇ।
कहाँ ले जानी है?
ਹੈਂ?
चाय किसके लिए ले जानी?
ਇਹ ਅਸੀਂ ਪੀਣੀ ਆ।
ਇਹ ਅਸੀਂ ਪੀਣੀ ਗਾਹਾਂ ਜਾ ਕੇ।
ਜਿੱਦਾਂ ਟਰੈਵਲ ਸਾਡਾ ਲੰਬਾ ਆ, 250 ਕਿਲੋਮੀਟਰ ਜਾਣਾ ਅਸੀਂ।
ਅਸੀਂ ਨਵਾਂ ਸ਼ਹਿਰ ਸੇ ਆਏ।
ਪੰਜਾਬ ਸੇ ਆਏ हैं।
मैं तो आप इधर इलाका क्या कहना चाहते हैं?
यही है हमारे।
हैं?
यही है जरी में।
ਅੱਛਾ, ਇੱਧਰ ਹੋਰ ਕੋਈ ਦੇਖਣ ਵਾਲਾ ਵਿਊ ਹੋਵੇ?
ਕੋਈ ਵਧੀਆ ਜਗ੍ਹਾ।
कसोल में।
ਕਸੌਲ में ਆ।
कसोल तो हम ਲੰਘੇ ਆਏ ਨਾ, क्या आगे है?
देखा था आपने?
ਦੇਖ ਲਿਆ।
वगैरह देखा?
ਅਸੀਂ ਮਨੀਕਰਨ ਸਾਹਿਬ ਜਾਏ। ਇਧਰ ਹੈ ਕੋਈ ਲੋਕੇਸ਼ਨ?
हाँ, झरना कुछ।
ਕਿੰਨੀ ਕੁ ਦੂਰ ਹੈ ਜੀ ਇੱਥੋਂ?
ਝਰਨਾ ਕਿੱਥੇ, ਕਿੰਨੀ ਕੁ ਦੂਰ ਹੈ?
आधा घंटा लग जाता है।
ਅੱਧਾ ਘੰਟਾ ਲੱਗ ਜਾਣਾ।
ਰਾਹ ਕਿਹੜਾ ਹੈ ਇਹ, ਮਤਲਬ ਰੋਡ ਕਿਹੜਾ ਜਾਂਦਾ?
ठीक है।
जो रोड है वो कौन सा, इधर का जाएगा?
रोड तो यहाँ तक ना, फिर पीछे है थोड़ा।
ਇੱਥੋਂ ਇਹ ਸਿੱਧੀ ਚੱਲ ਜਾਣਾ? ਠੀਕ ਹੈ।
ਮਾਤਾ ਜੀ ਨੇ ਅੱਗ ਇੱਥੇ ਬਾਲੀ, ਉਹ ਅਸੀਂ ਨਾ ਅੱਗ ਦੇਖ ਕੇ ਰੁਕ ਗਏ। ਠੀਕ ਆ, ਚਾਹ ਪੀ ਲਈਏ, ਚਾਹ ਪੀਂਦੇ।
ਠੰਡ ਬਹੁਤ ਲੱਗਦੀ, ਹੱਥ ਸੁੰਨ ਹੁੰਦੇ ਸੀਗੇ।
ਠੰਡ ਬਹੁਤ ਜ਼ਿਆਦਾ।
ਜ਼ਿਆਦਾ।
अब तो बढ़ गया।
माता, घर आपका कहाँ पर है? कैसे आते हो?
घर है हमारा 3 किलोमीटर पीछे।
3 किलोमीटर तो पैदल आते हो?
बस में भी आता है, पैदल भी आते हैं।
बस में भी आते, पैदल। फिर ये जो सामान होता है आपका?
हम यहीं रखते हैं।
ऐसे ही आते हैं? इधर कोई चोरी चकारी तो नहीं होती?
करते हैं चोरी भी, क्या करना फिर।
ਉਹੀ ਤਾਂ ਗੱਲ ਹੈ ਜੀ, ਅੱਜ ਕੱਲ ਸਮਾਂ ਹੈ ਨਹੀਂ ਨਾ ਰੱਖਣ ਦਾ ਇੱਥੇ ਸਮਾਨ।
ਚੋਰੀ ਕਰਨੀ ਨਹੀਂ ਚਾਹੀਦੀ, ਤੁਸੀਂ ਮਿਹਨਤ ਕਰਦੇ ਆ ਆਪਣਾ ਹੀ।
क्या करना, हम तो दिल तोड़ के बैठते हैं।
ਹਾਂ, ਸਹੀ ਗੱਲ ਹੈ।
पेट पालना होता है मुश्किल।
ਹਾਂ।
ਬਹੁਤ ਬਹੁਤ ਜ਼ਿਆਦਾ।
ਬੱਚਿਆਂ ਲਈ ਹੈ ਨਾ ਕੰਮ ਕਰਨਾ ਪੈਂਦਾ। आपके बच्चे कितने हैं?
मेरे छह लड़के ना, एक लड़का था, हाँ जी।
छह? छह लड़कियां?
छह लड़कियां, एक लड़का था, वो एक्सपायर हो गया।
ओ हो।
वो कैसे?
हो।
एक्सीडेंट हो गया।
Oh my God. ये ਜਿੱਦਾਂ छह लड़कियां, उसकी शादी कर दी?
सब शादी हो गई।
चलो महाराज।
लड़का था छोटा, 18 साल का।
ਅੱਛਾ, ਬਹੁਤ ਬੁਰਾ ਹੋਇਆ ਮੈਂ ਤਾਂ ਚੱਲ।
पर रब ने दिया भी तो ले भी लिया।
ਅੱਜ ਕੱਲ ਨਾ ਮਤਲਬ ਕੋਈ ਫਰਕ ਨਹੀਂ ਹੈਗਾ ਆਪਣੀ ਕੁੜੀਆਂ 'ਚ ਜਾਂ ਮੁੰਡਿਆਂ 'ਚ।
वो फर्क तो नहीं होता ना।
ਹਨਾ? ਤੇ ਉਦਾਂ ਚਲੋ ਬੰਦਾ ਬੁਢਾਪੇ 'ਚ ਗਾਹਾਂ ਸਹਾਰਾ ਹੋ ਜਾਂਦਾ ਹਨਾ ਵੀ ਕੁੜੀਆਂ ਤਾਂ ਆਪਣੇ ਆਪਣੇ ਹੀ ਜਿੱਦਾਂ ਜਗ੍ਹਾ ਮਤਲਬ ਦੂਜੀ ਥਾਂ ਚੱਲ ਜਾਂਦੀਆਂ, ਵਿਆਹ ਮੈਰਿਜ ਹੋ ਜਾਂਦੀ ਹੈ।
ਸਹਾਰਾ ਹੋ ਜਾਂਦਾ। ਸਹਾਰਾ ਹੋ ਜਾਂਦਾ। ਸਹਾਰਾ ਬਹੁਤ ਵੱਡੀ ਚੀਜ਼ ਹੁੰਦੀ ਆ।
लड़की तो अपने घर में।
ਅੱਛਾ ਜੀ।
एक लड़का था, 1.5 साल हो गए।
1.5 साल हो गए। आप कभी हमारे इलाके में आते हैं घूमने? बलाचौर, नवांशहर?
मैं नहीं आई।
घूमने आना, हमारे घर में रहना।
पंजाब है मेरी।
पंजाब में आना कभी।
मेरे घर वाला की बहन है ना।
हाँ।
अच्छा।
नया शहर।
हमारा नंबर ले लो, लिख लो।
हुशियारपुर में?
जो
पता नहीं, नया शहर बोला, नया शहर है बोला।
अच्छा, कभी भी आना, मेरा फोन नंबर लिख लो। कोई हेल्प ਦੀ ਲੋੜ ਹੋਈ, हम करेंगे आपकी, जहाँ भी जाना है।
अगर आपको
चलो बेटा, क्या नाम है?
म्हारा दिल ऐसे कि जब से लड़का एक्सपायर हो गया ना,
हाँ हाँ जी हाँ, वो
हाँ।
तो
देखो थोड़ी बहुत छोटी मोटी बात थोड़ी है।
कोई बोलता है मेरे को मम्मी, कोई बोलता है दादी, कोई आंटी।
ਹਾਂ, ਜਿੱਦਾਂ ਹੁਣ ਅਸੀਂ ਆ ਕੇ ਮਾਤਾ ਕਿਹਾ, ਤੁਹਾਨੂੰ ਖੁਸ਼ੀ ਲੱਗੀ।
तो हाँ, एक परसों आ गया यहाँ पंजाब से ना दो ही मियाँ बीबी, वो बैठे यहाँ, बोला मम्मी आप क्यों इतने, क्या नाम है, क्या हो गया आपको?
ਹਾਂ,
मतलब कि मेरे को आ गई बच्चे की याद। तो मैं बैठी तो सोच में बैठती, मैं यहाँ पर चुपचाप।
ਆ ਗਈ ਜੀ। ਹਾਂ।
बोला आंटी जी, बोला चाय पिलाओ बोला। मैंने बोला पियो भाई।
ਹੂੰ।
तब बैठा, बोला क्या हो गया आपको? मैंने बोला कुछ नहीं। बोला नहीं, चेहरे में लग रहा, बोला आपका पता क्या हो गया? मैंने बोला कुछ नहीं हो गया। तब मेरे को आ गया रोना। ओ आंटी जी बोला हम तो बोला आपके पास बातें करने बैठे, आप लगा बोला रोना ही, म्हारे को तो बोला दुख होना बोला घर जाके भी।
ਹੂੰ।
बोला मत बोल टेंशन, हम भी तो है बोला आपके बच्चे की तरह।
ਬੱਚੇ ਤਰ੍ਹਾਂ ਅਸੀਂ ਵੀ ਤਾਂ ਹੀ ਖੜ ਗਏ। ਅਸੀਂ ਕਿਹਾ ਮਾਤਾ ਬੈਠੀ ਹੈ, ਮਾਤਾ ਕੋਲ ਚਾਹ ਪੀਂਦੇ ਆ। ਉੱਥੇ ਬੈਠੇ ਬੈਠੇ ਚਲੋ ਤੁਹਾਡੇ ਨਾਲ ਗੱਲਾਂ ਬਾਤ ਸ਼ੁਰੂ ਕਰ ਲਈ ਆਪਾਂ।
माता जी, नंबर है मेरा, zaldar saab Punjab.
अपने लिए करो, फोन करो अपने लिए।
कभी भी आना ना जरूर, हम आपको घुमाएंगे वहां पर
आएंगे, आएंगे हम।
हमारे घर पे भी रहना, कोई बात नहीं ऐसी, हम आपके बेटे ही हैं।
हमारा पंजाब में।
ठीक, कोई बात नहीं। हाँ जी, आ गया।
करते रहना फोन,
हाँ जी, हाँ हाँ,
है ना, करते रहना फोन। तब सोचेंगे मैं भाई ये बच्चे हैं मेरे।
बच्चे ही हैं जी आपके।
हम भी माता जी लिखेंगे।
ਇੱਥੋਂ ਦੇਖੋ, ਦੁਨੀਆ ਤੋਂ ਕੁਝ ਨਹੀਂ ਬੰਦੇ ਨੇ ਲੈ ਕੇ ਜਾਣਾ। ਜੋ ਆਪਾਂ ਹੱਸ ਕੇ ਕਿਸੇ ਨਾਲ ਬੋਲ ਲਏ ਜਾਂ ਵਰਤ ਲਏ ਜਾਂ ਕਿਸੇ ਨਾਲ ਪਿਆਰ ਨਾਲ ਗੱਲਾਂ ਕਰ ਲਈਆਂ, ਇਹੀ ਲੈ ਕੇ ਜਾਣੀਆਂ ਹੈ। ਕਿਸੇ ਨਾਲ ਆਪਾਂ ਦੁਖੀ, ਕਿਸੇ ਨਾਲ ਲੜਾਂਗੇ, ਉਹਨਾਂ ਨਾਲ ਕੁਝ ਨਹੀਂ ਬਣਨਾ।
हाँ, कुछ नहीं
ਜੇ ਆਪਾਂ ਖੁਸ਼ ਖੁਸ਼ ਰਹਾਂਗੇ, ਦੇਖੋ ਸਮੇਂ ਦਾ ਨਹੀਂ ਕੋਈ ਪਤਾ।
मैं माता ऐड कर लिया। जब भी आना, जब भी आना मेरे को, दिन में रात में कभी भी आना, मेरे को फोन करना।
चलो मैं फोन करते रहूंगी आपको,
ਹਾਂ, ਇਹ ਜਿਹੜਾ ਸਮਾਂ ਨਹੀਂ, ਇਹ ਸਮੇਂ ਦਾ ਨਹੀਂ ਪਤਾ ਕਦੋਂ ਬੰਦੇ ਦਾ ਸਮਾਂ ਆ ਜਾਣਾ।
फोन करना। हमारे
ਹੱਸ ਖੇਡ ਕੇ ਜ਼ਿੰਦਗੀ ਜੀ ਲਓ।
सही।
ਅਸੀਂ ਵੀ ਜ਼ਿੰਦਗੀ ਜੀਣ ਆਏ ਆ,
पास घर में रहना, कोई बात नहीं ऐसी। आप
ਅਸੀਂ ਵੀ ਜ਼ਿੰਦਗੀ ਜੀਣ ਆਏ ਆ ਇੱਥੇ।
तुम्हारे जितना मतलब लड़के जैसे हैं हम, बच्चे की तरह हैं।
हाँ, बच्चे की तरह।
ठीक है, जो माता शब्द है बहुत बढ़िया शब्द है, माँ
हाँ,
ਮਾਂ, ਮਾਂ ਦਾ ਸ਼ਬਦ ਮਾਤਾ।
जैसा ही है। कभी आना, जब भी आना, दिन में आना, रात में आना, कभी भी कोई भी प्रॉब्लम पंजाब में हो, हमारे जिले में हो, आप मेरे को फोन कर देना बस,
आएंगे,
अगर वहां पर कोई आपको जरूरत भी हो ना, फोन कर देना आप।
किसी चीज की भी।
आएंगे आपका घूमने आएंगे हम।
हाँ। बस मिल कर आना, घर में रहना, रोटी पानी करना, सारा सिखाएंगे आपको। जितने दिन भी रहना कोई बात नहीं, एक दिन, 2 दिन, 3 दिन, एक हफ्ता, कोई बात नहीं। नाले अपनी अपनी लड़की से मिलकर आना, ठीक है? जब भी ਹਨੇਰਾ हो गया, तो अंधेरे में नहीं आना, ठीक है? जब भी ਹਨੇਰਾ हो गया मेरे को फोन करना, मैं आपको लेकर जाऊंगा घर में, ठीक है? हमारी भी माता है, एक बहन है, एक भाई है, हम तीन, एक मेरी वाइफ है, दो बच्चे हैं मेरे, दो लड़के।
छोटे छोटे बच्चे हैं दो।
ਗੱਲਾਂ ਬਾਤਾਂ करना। हमारी फैमिली बहुत अच्छी है। हम है ना एक साथ ही रहते हैं, एक साथ ही चार पांच जने।
मैं वही बात कर रहा था, यहाँ से क्या ले जाना जी, ਕੀ ਲੈ ਜਾਣਾ ਇੱਥੋਂ? ਕੁਛ ਨਹੀਂ ਲੈ ਕੇ ਜਾਣਾ ਇੱਥੋਂ, ਇੱਥੇ ਬੰਦੇ ਨੇ ਖਾਲੀ ਜਾਣਾ।
ये भी मेरा ਪਿੰਡ का भाई जैसा मेरा। मैं इसके घर में जाता हूँ, ये मेरे घर में जाता है।
प्यार है जी।
इसको पहली बार यहाँ से इधर लेकर आया हूँ।
सही रहना।
बात तो प्यार की होती है।
मेरे को 3 साल हो गए इधर आते हुए।
ਜਿਹੜਾ ਆਪਾਂ ਹੱਸ ਖੇਡ ਕੇ ਟਾਈਮ ਕੱਢ ਲੈਣਾ, ਉਹਦੇ ਵਰਗੀ ਥੋੜੀ ਮੌਜ ਆ।
हाँ।
ਜੋ ਆਪਾਂ ਪਿਆਰ ਨਾਲ ਰਹਾਂਗੇ।
मेरे पास।
ਚਲੋ ਮਹਾਰਾਜ ਮਿਹਰ ਕਰੇ ਦਾਤਾ।
माता जी के छह लड़के थे, छह लड़कियां और एक बेटा था। जो बेटा था वो 18 साल का था। ये जब 18 साल तो
18 ਦਾ ਸੀ?
18 साल।
18 साल तो थोड़ा प्लस ਹੋਇਆ ना, बाइक पर
बस में।
बस में एक्सीडेंट।
ਹੋ ਹੋ ਹੋ।
बस का एक्सीडेंट हो गया था, उसमें लड़का पूरा हो गया। मेरे को बहुत दुख लगा।
यहाँ उसको।
इस चीज का बहुत दुख लगा।
ਅਸੀਂ ਨਾ ਮਾਤਾ ਜੀ ਕੋਲ ਵੈਸੇ ਚਾਹ ਪੀਣ ਬੈਠੇ ਸੀਗੇ ਤੇ ਫਿਰ ਬੈਠੇ ਬੈਠੇ ਸਾਡੀਆਂ ਗੱਲਾਂ ਚੱਲ ਪਈਆਂ ਤੇ ਜਦੋਂ ਮਾਤਾ ਜੀ ਦੀ ਸਟੋਰੀ ਸੁਣੀ ਤੇ ਬੜਾ ਮਨ ਨੂੰ ਉਹ ਲੱਗਾ ਦੁੱਖ। ਤੇ ਮਾਤਾ ਕਹਿੰਦੀ ਮੇਰਾ ਨਾ ਜਿੱਦਾਂ ਘਰੇ ਦਿਲ ਨਹੀਂ ਲੱਗਦਾ, ਮੈਂ ਇੱਥੇ ਤਾਂ ਕਰਕੇ ਆ ਜਾਂਦੀ ਚਾਹ ਚੂਹ ਬਣਾਉਣ।
ਹਮਾਰੇ ਪਤਾ ਕਿਆ ਹੈ, ਸਾਡੇ ਕੋਲ ਜੇ ਟਾਈਮ ਹੁੰਦਾ, ਸਾਡੇ ਕੋਲ ਟਾਈਮ ਥੋੜਾ ਜਿਹਾ, ਮਾਤਾ ਜੀ ਦੇ ਘਰ ਜਾਂਦੇ ਅਸੀਂ ਰਹਿ ਕੇ ਜਾਣਾ ਸੀਗਾ। ਜੋ ਅਸੀਂ ਪਿਆਰ ਵੰਡਿਆ ਇੱਥੇ ਸਾਨੂੰ ਬਹੁਤ ਵਧੀਆ ਲੱਗਿਆ।
ਦੇਖੋ ਉਹਦੇ ਲੜਕਾ।
ਇਹ ਲੜਕਾ ਕਿਤਨਾ ਸੁੰਦਰ ਹੈ।
ਰੱਬ ਨੇ ਬੜਾ ਕਹਿਰ ਕਮਾਤਾ ਮਹਾਰਾਜ। ਹੁਣ ਯਾਦਾਂ ਹੀ ਰਹਿ ਗਈਆਂ ਮਾਤਾ, ਮੈਂ ਕਿਹਾ ਯਾਦਾਂ ਹੀ ਰਹਿ ਗਈਆਂ ਅਭੀ ਤੋਂ।
ਮਤਲਬ
ਜੋ ਉਹਦੇ ਨਾਲ ਸਮਾਂ ਬਿਤਾਇਆ, ਜਿੱਦਾਂ ਹੁਣ ਆਪਾਂ ਆ, ਅਸੀਂ ਤੁਹਾਡੇ ਕੋਲ ਆਏ ਆ, ਤੁਹਾਨੂੰ ਯਾਦ ਹੀ ਰਹਿ ਜਾਣੀ, ਇਹ ਯਾਦ ਬਣ ਗਈ ਇੱਕ।
ये तो चलो यार।
सही बात।
एक मेमोरी बन जाती है भी मेरे पास आए थे। आप फोन करेंगे, हम आप जब आएंगे हम आपको फोन करेंगे, याद बन जाती है।
हाँ, सही बात।
ਜੀ।
ਹੁਣ ਜੀ ਰੁਕੇ ਆ ਤੇ ਰੋਟੀ ਪਾਣੀ ਖਾ ਕੇ, ਥਕਾਵਟ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ ਆ। ਰੁਕੇ ਹੋਏ ਸੀਗੇ
ਬਣਾ ਲਾ।
ਹਾਈਵੇ ਤੇ। ਤੇ ਬਾਕੀ ਦੱਸੋ ਤੁਸੀਂ, ਆਪਣੇ ਤਾਂ ਬੋਲ ਬਾਣ ਬਸ ਬੰਦ ਹੀ ਆ ਕੰਮ।
ਰੋਟੀ ਪਾਣੀ ਖਾ ਲਈਏ, ਟਾਈਮ ਬਹੁਤ ਜ਼ਿਆਦਾ ਹੋ ਗਿਆ, 2:45 ਹੋ ਚੱਲੇ ਆ ਜੀ। ਤੇ ਬਾਕੀ ਤੁਰਦੇ ਆ ਬਾਅਦ ਚ ਰੋਟੀ ਪਾਣੀ ਖਾ ਕੇ।
ਕਿੱਦਾਂ ਪਰੌਂਠੇ ਓਕੇ ਗੱਲਬਾਤ?
ਓਕੇ ਐਨ ਨਜ਼ਾਰੇ ਆਉਂਦੇ ਫੁੱਲ।
ਪੂਰੇ ਨਜ਼ਾਰੇ ਵਾਲੇ ਪੂਰੇ ਥੋੜੀ ਆ।
ਆ ਬੰਦੇ ਵੀਡੀਓ ਬਹੁਤ ਵਧੀਆ ਪਾਉਂਦੇ ਆ।
ਵਧੀਆ ਗੱਲਬਾਤ ਆ, ਓਕੇ ਆ। ਕਿੱਦਾਂ?
ਆ ਬੰਦੇ ਵੀਡੀਓ ਬਹੁਤ ਵਧੀਆ ਬਣਾਉਂਦੇ ਆ, ਮੈਂ ਇਹਦੀਆਂ ਬਹੁਤ ਦੇਖਦਾ ਵੀਡੀਓ।
ਅੱਛਾ,
ਬਹੁਤ ਹਾਸੇ ਆ।
ਵਧੀਆ ਗੱਲ ਆ। ਛਕ ਲਈਏ ਪ੍ਰਸ਼ਾਦਾ ਜੀ, ਫੇਰ ਕਰਦੇ ਆ। ਲਓ ਜੀ, ਸੁੰਦਰ ਨਗਰ ਕੋਲ ਰੁਕੇ ਆ ਅਸੀਂ ਨਾ। ਹੁਣ ਰੋਡ ਦੀ ਤਾਂ ਨਹੀਂ ਬਣਾਈ, ਫਿਰ ਆਵਾਜ਼ ਨਹੀਂ ਸੁਣਦੀ ਸੀਗੀ। ਕਈਆਂ ਦੇ ਫੋਨ ਆਏ, ਕਹਿੰਦੇ ਆਵਾਜ਼ ਵਿੱਚ ਬਹੁਤ ਆਉਂਦੀ ਆ, ਇਸ ਕਰਕੇ ਅਸੀਂ ਜਿਹੜਾ
ਆਪਣਾ ਗੁਰਦੁਆਰਾ ਅਨੰਦਪੁਰ ਸਾਹਿਬ ਇੱਥੋਂ 20-22 ਕਿਲੋਮੀਟਰ ਰਹਿ ਗਿਆ ਹਰਮਨ।
ਹਾਂ,
ਉੱਥੇ ਜਾ ਕੇ ਜੇ ਟਾਈਮ ਨਾਲ ਪਹੁੰਚ ਗਏ ਤਾਂ ਦਰਸ਼ਨ ਕਰਾਵਾਂਗੇ।
ਅਸੀਂ ਹੁਣ ਇਹ ਵਲੌਗ ਨਾ ਅਨੰਦਪੁਰ ਸਾਹਿਬ ਜਾ ਕੇ ਬੰਦ ਕਰ ਦੇਣਾ, ਫਿਰ ਨੈਕਸਟ ਵਲੌਗ ਆਪਾਂ ਜਿਹੜਾ ਆ ਉਹ ਫਿਰ ਅਨੰਦਪੁਰ ਸਾਹਿਬ ਦਾ ਕਰਾਂਗੇ।
ਹਾਲ ਦੇਖ ਲਓ ਕੀ ਹੋ ਗਿਆ, ਧੂੜੇ ਧੂੜ, ਬੁਰਾ ਹਾਲ।
ਦੇਖ ਲਓ,
ਲੈ ਮਿੱਟੀ ਕਿਤੇ ਝੜਦੀ ਆ।
ਅਸੀਂ ਯਾਤਰਾ ਜਾਣੀ ਕਿ ਕਰਿਆ ਆ ਰੱਬ ਦਾ ਨਾਂ ਲੈ ਕੇ, ਬਹੁਤ ਵਧੀਆ ਯਾਤਰਾ ਹੋਈ ਆ। ਘਰੋਂ ਰੱਬ ਦਾ ਨਾਂ ਲੈ ਕੇ ਤੁਰੇ ਸੀਗੇ ਤੇ ਬਹੁਤ ਵਧੀਆ ਜਾਣੀ ਕਿ ਯਾਤਰਾ ਹੋਈ ਆ, ਕੋਈ ਰਾਹ ਦੇ ਵਿੱਚ ਕੁਝ ਵੀ ਪ੍ਰੋਬਲਮ ਨਹੀਂ, ਬਹੁਤ ਵਧੀਆ ਹੋਇਆ। ਕਹਿੰਦੇ ਹੋਈ ਜੀ?
ਹਾਂਜੀ ਹਾਂਜੀ ਹਾਂਜੀ। ਹੁਣ ਅਸੀਂ ਮਾੜੀ ਜਿਹੀ ਚਾਹ ਪਾਣੀ ਪੀ ਲਈਏ, ਫੇਰ ਤੁਰਦੇ ਆ ਜੀ।
ਬਹੁਤ ਬਾਕੀ ਹੁਣ ਬਾਕੀ ਉੱਥੇ ਜਾ ਕੇ ਦਿਖਾਵਾਂਗੇ, ਠੀਕ ਆ ਜੀ।
ਹਾਂਜੀ।
ਲਓ ਜੀ, ਬਲੌਗ ਦੀ ਹੁਣ ਐਂਡਿੰਗ ਕਰਨ ਲੱਗੇ ਆ ਮਨੀਕਰਨ ਸਾਹਿਬ ਦੀ, ਹਨਾ। ਅਨੰਦਪੁਰ ਸਾਹਿਬ ਪਹੁੰਚ ਚੁੱਕੇ ਆ ਤੇ ਕਮਰੇ ਦੇ ਵਿੱਚ ਆ ਗਏ ਆ ਤੇ ਪ੍ਰਸ਼ਾਦਾ ਛਕਣ ਚੱਲੇ ਆ।
ਹੁਣ ਲੰਗਰ ਛਕਣ ਚੱਲੇ ਆ ਜੀ, ਸਮਾਨ ਸਮੂਨ ਰੱਖ ਲਿਆ।
ਬਾਕੀ ਅਨੰਦਪੁਰ ਸਾਹਿਬ ਦਾ ਵਲੋਗ ਕੱਲ ਨੂੰ ਪਊਗਾ, ਇੱਦਾਂ ਹੀ ਆ ਜੀ,
ਹਾਂਜੀ ਹਾਂਜੀ ਹਾਂਜੀ, Morning time.
ਮਾਰਨਿੰਗ ਟਾਈਮ ਹਨਾ। ਤੇ ਆਹ ਜਿਹੜਾ ਸੀਗਾ ਆਪਣਾ ਵਲੋਗ ਮਨੀਕਰਨ ਸਾਹਿਬ ਦਾ।
ਹਾਂ, 200 ਕਿਲੋਮੀਟਰ ਤੋਂ ਆਏ ਆ।
ਹੁਣ ਥਕਾਵਟ ਹੋ ਗਈ ਹੈ, 200 ਕਿਲੋਮੀਟਰ, 250 ਦਾ ਮੇਰੇ ਹਿਸਾਬ ਨਾਲ ਸਫ਼ਰ ਕਰ ਲਿਆ ਘੱਟੋ ਘੱਟ। ਤੇ ਹੁਣ ਵਲੋਗ ਸਾਡਾ ਕੱਲ੍ਹ ਨੂੰ ਪਾਵਾਂਗੇ ਦੂਸਰਾ। ਆਹ ਵਲੋਗ ਜਦ ਤੱਕ ਦੇਖੋ, ਇੰਜੋਏ ਕਰੋ। Thank you.